ਦੱਸ ਦਈਏ ਕਿ 108 ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਜੀ ਦੀ ਬਰਸੀ ਨੂੰ ਸਮਰਪਿਤ 108 ਸੰਤ ਨਿਰੰਜਨ ਦਾਸ ਜੀ ਗੱਦੀ ਨਸ਼ੀਨ ਸੱਚਖੰਡ ਬੱਲਾਂ ਦੀ ਸਰਪ੍ਰਸਤੀ ਹੇਠ ਪਿੰਡ ਕਿਰਪਾਲਪੁਰ ਕਲੋਨੀ ਵਿਖੇ ਅੱਜ ਮਿਤੀ 24 ਮਈ ਦਿਨ ਸ਼ਨੀਵਾਰ ਨੂੰ ਸਾਲਾਨਾ ਸਮਾਗਮ ਦੌਰਾਨ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਏ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸੇਵਾਦਾਰ ਸੋਮਨਾਥ, ਸਾਬਕਾ ਸਰਪੰਚ ਸੁਖਦੇਵ ਲਾਲ, ਹੰਸਰਾਜ, ਬਗੀਚਾ ਰਾਮ, ਸਰਬਜੀਤ ਕੌਰ, ਕੁਲਦੀਪ ਕੌਰ ਅਤੇ ਕਮਲੇਸ਼ ਕੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਹਰ ਸਾਲ ਬਰਸੀ ਸਮਾਗਮ ਦੌਰਾਨ ਛਬੀਲ ਤੇ ਲੰਗਰ ਦੀ ਸੇਵਾ ਅਟੁੱਟ ਵਰਤਾਈ ਜਾਂਦੀ ਹੈ। ਉਹਨਾਂ ਕਿਹਾ ਕਿ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ ਨੇ ਸਾਰਾ ਜੀਵਨ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਨਾਮ ਬਾਣੀ ਨਾਲ ਜੁੜਨ ਲਈ ਪ੍ਰੇਰਿਤ ਕੀਤਾ ਅਤੇ ਲੋਕ ਭਲਾਈ ਦੇ ਕੰਮ ਕਰਨ ਦਾ ਦਿੱਤਾ ਸੰਦੇਸ਼। ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਦੇ ਹੋਏ ਹਰ ਸਾਲ ਇਹ ਸੇਵਾ ਨਿਭਾਈ ਜਾਂਦੀ ਹੈ। ਅਸ਼ੋਕ ਲਾਲ ਦੀ ਰਿਪੋਰਟ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਡੇਰੇ ਦੇ ਬਹੁਤ ਹੀ ਮਹਾਨ ਬ੍ਰਹਮਲੀਨ ਸੰਤ 108 ਸੰਤ ਰਾਮਾਨੰਦ ਮਹਾਰਾਜ ਦਾ ਜੋ 9 ਮਈ 2009 ਦੇ ਵਿੱਚ ਹੋਇਆ ਸੀ ਸ਼ਹੀਦ, ਉਹਦੇ ਸੰਬੰਧ ਵਿੱਚ ਅੱਜ ਕਿਰਪਾਲਪੁਰ ਫਗਵਾੜਾ ਦੀ ਸੰਗਤਾਂ ਨੇ ਆਪਣਾ ਜੋ ਛਬੀਲ ਲਗਾਈ ਹੋਈ ਆ, ਛੋਲੇ ਪੂੜੀਆਂ ਦਾ ਲੰਗਰ ਲਾਇਆ ਹੋਇਆ ਤੇ ਸਾਰੇ ਹੀ ਸੇਵਾ ਜਿਹੜੀ ਆ ਸਾਡੇ ਪਿੰਡ ਦੀ ਜਿਹੜੀ ਸੰਗਤ ਆ, ਸਾਡੇ NRI ਵੀਰ ਜਾਂ ਸਾਡੇ ਜਿਹੜੇ ਰਾਮਾਨੰਦ ਵੈਲਫੇਅਰ ਸੁਸਾਇਟੀ ਹਦੀਆਬਾਦ ਰਜਿਸਟਰਡ ਆ, ਉਹਨਾਂ ਵੱਲੋਂ ਕੀਤੀ ਗਈ ਆ। ਸਾਰਿਆਂ ਦਾ ਬਹੁਤ ਬਹੁਤ ਸਹਿਯੋਗ ਆ, ਸਾਰਿਆਂ ਦਾ ਹੀ ਧੰਨਵਾਦ ਆ। ਜਿਹੜੀਆਂ ਬਠਿੰਡੇ ਤੋਂ ਸੰਗਤਾਂ, ਮੁਕਤਸਰ ਤੋਂ ਸੰਗਤਾਂ, ਗਿੱਦੜਬਾਹੇ ਤੋਂ ਸੰਗਤਾਂ, ਕੋਟਕਪੂਰੇ ਤੋਂ ਸੰਗਤਾਂ ਆਈਆਂ ਆ, ਜਿਨ੍ਹਾਂ ਨੇ ਅੱਜ ਸਾਰੇ ਹੀ ਗੁਰੂ ਘਰਾਂ ਦੇ ਦਰਸ਼ਨ ਕਰਕੇ ਰਾਤ ਨੂੰ ਜਿਹੜੀ ਸੱਚਖੰਡ ਬੱਲਾ ਪਹੁੰਚਣਾ ਆ। ਉੱਥੇ ਜੋ ਕੱਲ੍ਹ 25 ਤਰੀਕ ਦਾ ਮਹਾਰਾਜ ਜੀ ਦਾ ਸਮਾਗਮ ਹੈਗਾ ਆ, ਉਹਨੂੰ ਦੇਖ ਕੇ ਫਿਰ ਉਹਨਾਂ ਨੇ ਵਾਪਸੀ ਚੱਲ ਪੈਣਾ। ਠੀਕ ਹੈ, ਜੈ ਗੁਰਦੇਵ, ਸਾਰੀ ਸੰਗਤ ਨੂੰ ਧੰਨ ਗੁਰਦੇਵ।
ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸੰਗਤ ਜੀ, ਹਰ ਸਾਲ ਦੀ ਤਰ੍ਹਾਂ ਸੰਤ ਰਾਮਾਨੰਦ ਮਹਾਰਾਜ ਦੀ ਬਰਸੀ ਸਮਾਗਮ ਪਿੰਡ ਕਿਰਪਾਲਪੁਰ ਦੇ ਸਮੂਹ ਸੰਗਤ ਦੇ ਵੱਲੋਂ ਔਰ ਬੰਗਾ ਪਰਿਵਾਰ ਦੇ ਸਮੂਹ ਪਰਿਵਾਰ ਵੱਲੋਂ ਹਰ ਸਾਲ ਹਰ ਛਬੀਲ ਦਾ ਤੇ ਛੋਲੇ ਪੂੜੀਆਂ ਦਾ ਤੇ ਚਾਹ ਦਾ ਲੰਗਰ ਮਹਾਰਾਜ ਦੀ ਸੰਤ ਨਿਰੰਜਨ ਦਾਸ ਮਹਾਰਾਜ ਦੀ ਸਰਪ੍ਰਸਤੀ ਹੇਠ ਇਹ ਜਿਹੜਾ ਲੰਗਰ ਲਗਾਇਆ ਜਾਂਦਾ ਹੈ। ਅਸੀਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ, ਮਹਾਰਾਜ ਸਾਡੇ ਤੇ ਇੱਥੇ ਕਿਰਪਾ ਬਣਾਈ ਰੱਖਣ, ਆਪ ਸਾਡੇ ਤੋਂ ਇੱਥੇ ਸੇਵਾ ਲੈਂਦੇ ਰਹਿਣ ਜੀ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ ਜੀ।